ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਆ ਜੀ। ਜਿਵੇਂ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਅੱਜ ਆਪਾਂ ਕੋਡ ਸੈੱਟ ਬਾਰੇ ਥੋੜੀ ਜਿਹੀ ਗੱਲਬਾਤ ਕਰਦੇ ਹਾਂ, ਜਿਹੜਾ ਕਿ ਮੈਂ ਖੁਦ ਸਟਿਚ ਕੀਤਾਗਾ। ਤੇ ਜੇ ਭੈਣਾਂ ਕਹਿਣਗੀਆਂ ਹਨਾ, ਰਿਕੁਐਸਟ ਆਊਗੀ ਤਾਂ ਆਪਾਂ ਦੀ ਸਟਿਚਿੰਗ ਦੀ ਵੀ ਵੀਡੀਓ ਜਿਹੜੀ ਸਪੈਸ਼ਲ ਮੈਂ ਬਣਾ ਕੇ ਅਪਲੋਡ ਕਰੂੰਗੀ, ਪਰ ਮੈਂ ਇਹਦੀ ਨਹੀਂ ਬਣਾਈ ਹੈਗੀ ਹਨਾ। ਮੈਨੂੰ ਆਏ ਸੀ ਕਿ ਕਿੱਦਾਂ ਦਾ ਬਣੂਗਾ, ਪਹਿਲਾਂ ਆਪਾਂ ਇਹ ਲੁੱਕ ਦੇਖੀਏ, ਕਿਉਂਕਿ ਮੈਂ ਫਸਟ ਟਾਈਮ ਬਣਾਇਆਗਾ, ਪਹਿਲਾਂ ਮੈਂ ਨਹੀਂ ਬਣਾਇਆ ਹੈਗਾ ਕੋਡ ਸੈੱਟ ਕੋਈ ਵੀ। ਤੇ ਪਲਾਜ਼ੋ ਵਗੈਰਾ ਆਪਾਂ ਬਣਾਉਂਦੇ ਰਹਿੰਦੇ ਹਾਂ ਹਨਾ, ਕੋਡ ਸੈੱਟ ਦੇ ਨਾਲ ਪਲਾਜ਼ੋ ਹੁੰਦਾਗਾ, ਪਲਾਜ਼ੋ ਤਾਂ ਪਹਿਲਾਂ ਮੈਂ ਬਣਾਉਂਦੀ ਰਹਿੰਦੀ ਹੈਗੀ, ਤੇ ਜਿਹੜੀ ਸ਼ਰਟ ਹੈ ਇਹਦੇ ਨਾਲ ਇਹ ਮੈਂ ਫਸਟ ਟਾਈਮ ਬਣਾਈ ਹੈਗੀ, ਠੀਕ ਹੈ ਜੀ। ਤਾਂ ਕਰਕੇ ਮੈਂ ਵੀਡੀਓ ਨਹੀਂ ਬਣਾਈ ਹੈਗੀ ਹਨਾ। ਤੇ ਜੇ ਚਾਹੀਦੀ ਹੋਈ ਤਾਂ ਆਪਾਂ ਜ਼ਰੂਰ ਬਣਾਵਾਂਗੇ ਵੀਡੀਓ, ਕਿਉਂਕਿ ਮੈਂ ਇੱਕ ਕੋਡ ਸੈੱਟ ਹੋਰ ਬਣਾਉਣਾ ਹੈਗਾ। ਇਹਦੀ ਵੀਡੀਓ ਇਸ ਕਰਕੇ ਵੀ ਨਹੀਂ ਬਣਾਈ ਕਿ ਵਧੀਆ ਨਾ ਬਣਿਆ ਤਾਂ ਹਨਾ ਆਪਾਂ ਅਪਲੋਡ ਨਹੀਂ ਕਰ ਸਕਦੇਗੇ ਹਨਾ। ਤੇ ਹੁਣ ਆਪਾਂ ਨੂੰ ਪ੍ਰੋਪਰ ਪਤਾ ਲੱਗ ਗਿਆ ਕਿ ਸਹੀ ਤਰੀਕੇ ਦਾ ਬਣਿਆ ਤਾਂ ਆਪਾਂ ਇਹਦੀ ਵੀਡੀਓ ਅਪਲੋਡ ਕਰਾਂਗੇ, ਤੇ ਨਾਲੇ ਵਧੀਆ ਕੱਪੜੇ ਦਾ ਮੈਂ ਜਿਹੜਾ ਕੋਡ ਸੈੱਟ ਆ ਹੋਰ ਉਹ ਸਟਿਚ ਕਰੂੰਗੀ। ਇਹ ਵੀਰੇ ਸਿੰਥੈਟਿਕ ਜਿਹਾ ਕੱਪੜਾ, ਪਤਾ ਨਹੀਂ ਕਿੱਦਾਂ ਜਿਹਦਾ ਹੈ ਨਾ। ਇਹ ਸਾਰਾ ਹੀ ਮੈਂ 100 ਰੁਪਏ ਦਾ ਲਈ ਸੀ ਸੂਟ, ਸੂਟ ਲਈ ਸੀਗੀ, ਕੱਪੜਾ ਸਾਰਾ 100 ਰੁਪਏ ਦਾ, 4.5 ਮੀਟਰ ਕੱਪੜਾ ਸੀਗਾ ਇਹ। ਥੋੜਾ ਜਿਹਾ ਸਟ੍ਰੈਚੇਬਲ ਜਿਹਾ ਕੱਪੜਾ ਇਹ, ਕਿ ਆਪਾਂ ਕਹਿ ਦਈਏ ਕਾਟਨ ਨਹੀਂ ਹੈਗਾਗਾ। ਮੈਂ ਪਹਿਲਾਂ ਤਾਂ ਕਰਕੇ ਨਹੀਂ ਵਧੀਆ ਕੱਪੜੇ ਦਾ ਬਣਾਇਆ ਕਿ ਵਧੀਆ ਨਹੀਂ ਬਣਨਾ ਹਨਾ, ਉਹੀ ਗੱਲ ਆ ਜਾਂਦੀ ਹੈ ਦੁਬਾਰਾ ਕਿ ਜੇ ਨਾ ਵਧੀਆ ਬਣਿਆ ਤਾਂ ਫਿਰ ਕੰਮ ਨਹੀਂ ਆਉਣਾ ਹੈਗਾ ਹਨਾ। ਤੇ ਪਰ ਜਿਹੜਾ ਜਿੰਨੀ ਕੁ ਮੈਨੂੰ ਹਨਾ ਇੰਨੀ ਕੁ ਉਮੀਦ ਹੈ ਨਹੀਂ ਸੀ ਕਿ ਇੰਨਾ ਸੋਹਣਾ ਬਣ ਜਾਊਗਾ ਕੋਡ ਸੈੱਟ। ਸਟਿਚਿੰਗ ਤਾਂ ਮੈਂ ਕਰਦੀ ਹਾਂ, ਪਰ ਮੈਂ ਕੋਡ ਸੈੱਟ ਫਸਟ ਟਾਈਮ ਬਣਾਇਆਗਾ। ਤੇ ਜੇ ਚਾਹੀਦੀ ਹੋਈ ਸਟਿਚਿੰਗ ਤਾਂ ਆਪਾਂ ਜ਼ਰੂਰ ਸ਼ੇਅਰ ਕਰਾਂਗੇ ਜਦੋਂ ਆਪਾਂ ਨੈਕਸਟ ਆਪਣਾ ਦੂਜਾ ਜਿਹੜਾ ਕੋਡ ਸੈੱਟ ਰੈਡੀ ਕਰਾਂਗੇ, ਠੀਕ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕੋਡ ਸੈੱਟ ਕਿੰਨੇ ਪ੍ਰਕਾਰ ਦੇ ਨੇ। ਜਿਹੜੀਆਂ ਭੈਣਾਂ ਨੇ ਕੋਡ ਸੈੱਟ ਵੀਅਰ ਕਰਨੇ ਨੇ ਹਨਾ, ਜਿਨ੍ਹਾਂ ਨੂੰ ਇੱਛਾ ਹੈਗੀ ਹੈ ਕਿ ਵਧੀਆ ਲੱਗਦੇ ਨੇ ਹਨਾ, ਜਿਵੇਂ ਮੈਨੂੰ ਆਹ ਵਾਲਾ ਵਧੀਆ ਲੱਗਦਾ ਸ਼ਰਟ ਵਾਲਾ, ਪੂਰੀ ਜਿਹੜੀ ਹਿੱਪ ਹੈ ਇਹ ਕਵਰ ਕਰਦਾ ਹੈਗਾ, ਇੰਨਾ ਕੁ ਨੀਵਾਂ ਬਣਾਇਆ ਮੈਂ, ਜਿਹੜੀ ਹਿੱਪ ਏਰੀਆ ਹੁੰਦਾ ਆਪਣਾ ਉਹ ਸਾਰਾ ਕਵਰ ਹੋ ਜਾਂਦਾ ਹੈਗਾ ਇਹਦੇ ਨਾਲ, ਠੀਕ ਹੈ। ਜੇ ਤੁਸੀਂ ਚਾਹੋ ਤਾਂ ਕੁੜਤੀ ਟਾਈਪ ਤੇ ਵੀ ਬਣਵਾ ਸਕਦੇ ਹੋ ਬਈ, ਕਾਲਰ ਲਵਾ ਸਕਦੇ ਹੋ, ਇੱਥੇ ਫੱਟੀ ਲਵਾ ਸਕਦੇ ਹੋ, ਐਡੀ ਕੁ ਫੱਟੀ ਲੱਗ ਜੂਗੀ ਤੇ ਕਾਲਰ ਲੱਗ ਜਾਣਗੇ ਨਾ, ਬਾਜੂ ਤੇ ਕਫਾਂ ਵੀ ਲੱਗ ਜਾਣਗੀਆਂ ਜੇ ਤੁਸੀਂ ਲਵਾਉਣੀਆਂ ਨੇਗੀਆਂ। ਤੇ ਜੇ ਤੁਸੀਂ ਇਸ ਤਰ੍ਹਾਂ ਹੀ ਲੂਜ਼ ਜਿਹੀਆਂ ਬਣਾਉਣੀਆਂ ਨੇ ਤਾਂ ਇਸ ਤਰ੍ਹਾਂ ਤੁਸੀਂ ਬਣਵਾ ਸਕਦੇ ਹੋ। ਤੇ ਇੱਥੇ ਮੈਂ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਤੁਸੀਂ ਕੁੜਤੀ ਵੀ ਬਣਾ ਸਕਦੇ ਹੋ ਨੀਵੀਂ, ਜਿਵੇਂ ਕਿ ਗੋਡਿਆਂ ਤੱਕ ਦੀ, ਨਾਲ ਤੁਸੀਂ ਲੂਜ਼ ਪਲਾਜ਼ੋ ਬਣਾ ਸਕਦੇ ਹੋ ਹਨਾ। ਇੱਕ ਜੇ ਆਪਾਂ ਗਰਮੀਆਂ ਦੇ ਵਿੱਚ ਕੰਫਰਟੇਬਲ ਰਹਿਣਾ ਗਾ ਨਾ, ਜਿਹੜੀਆਂ ਭੈਣਾਂ ਮੇਰੇ ਵਾਂਗੂ ਲੋਅਰ ਟੀ-ਸ਼ਰਟ 'ਚ ਫਿਰਦੀਆਂ ਰਹਿੰਦੀਆਂ ਨੇ, ਤਾਂ ਉਹ ਤੋਂ ਜ਼ਿਆਦਾ ਵਧੀਆ, ਲੋਅਰ ਟੀ-ਸ਼ਰਟ ਤੋਂ ਜ਼ਿਆਦਾ ਵਧੀਆ ਨਾ ਆਪਾਂ ਕੋਡ ਸੈੱਟ ਪਾ ਲਈਏ। ਪਾਇਆ ਸੋਹਣਾ ਵੀ ਲੱਗਦਾ, ਪਿੱਕ ਐਡ ਕਰ ਰਹੀ ਹਾਂ ਮੈਂ ਨਾਲ, ਵੀਡੀਓ ਵੀ ਚਲਾਉਂਗੀ, ਪਾਇਆ ਸੋਹਣਾ ਲੱਗਦਾ, ਨਾਲੇ ਐਦਾਂ ਲੱਗਦਾ ਕਿ ਆਪਾਂ ਸੂਟ ਪਾਇਆ ਹੋਇਆ ਹੈਗਾ ਹਨਾ। ਕਈ ਜਿਹੜੇ ਕੋਡ ਸੈੱਟ ਨੇ, ਜਿਵੇਂ ਕਿ ਆਪਾਂ ਰੈਡੀਮੇਡ ਲੈਂਦੇ ਹਾਂ ਹਨਾ, ਮੀਸ਼ੋ ਵਗੈਰਾ ਤੋਂ ਜਾਂ ਐਮਾਜ਼ੋਨ ਤੋਂ ਆਰਡਰ ਕਰਦੇ ਹਾਂ, ਉਹ ਥੋੜ੍ਹੇ ਜਿਹੇ ਉੱਚੇ ਵੀ ਹੁੰਦੇ ਨੇਗੇ।
ਜਿਵੇਂ ਕਿ ਆਪਣੀ ਹਿੱਪ ਵਗੈਰਾ ਹਨਾ ਕਵਰ ਨਹੀਂ ਕਰਦੇ ਹੁੰਦੇ ਉਹ, ਜਿਵੇਂ ਮੈਂ ਕੰਫਰਟੇਬਲ ਨਹੀਂ ਫੀਲ ਕਰਦੀ ਹੈਗੀ ਜੇ ਆਪਣੀ ਹਿੱਪ ਏਰੀਆ ਤੋਂ ਉੱਚਾ ਹੈਗਾ ਆਪਣਾ ਸ਼ਰਟ, ਤਾਂ ਤੁਸੀਂ ਆਪਦੇ ਅਕੋਰਡਿੰਗ ਜਿਹੜਾ ਕੋਡ ਸੈੱਟ ਆ ਉਹ ਰੈਡੀ ਕਰਵਾ ਸਕਦੇ ਹੋ ਜਾਂ ਰੈਡੀ ਕਰ ਸਕਦੇ ਹੋ, ਜਿਹੜੀਆਂ ਭੈਣਾਂ ਨੂੰ ਸਟਿਚਿੰਗ ਆਉਂਦੀ ਹੈ, ਠੀਕ ਹੈ। ਤੇ ਇੱਕ ਹੋਰ ਪੈਂਪਲਮ ਕੋਡ ਸੈੱਟ ਵੀ ਜਿਹੜਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ। ਪੈਂਪਲਮ ਜਿਵੇਂ ਆਪਾਂ ਕਹਿ ਦਈਏ ਕਿ ਫਰੋਕ ਟਾਈਪ ਤੇ ਆਪਾਂ ਜਿਹੜੇ ਹਨਾ ਘਰੇ ਦੇਸੀ ਟਾਈਪ ਬੋਲਦੇ ਆਪਾਂ ਕਹਿੰਦੇ ਫਰੋਕ ਸੂਟ ਕਹਿੰਦੇ ਆਪਾਂ ਉਹਨੂੰ, ਉਹ ਪੈਂਪਲਮ ਕਹਿੰਦੇ ਨੇ ਬਈ। ਉਹਦਾ ਕਿਹੜੀ ਕੱਟ ਹੁੰਦੀ ਹੈ, ਅੰਬਰੇਲਾ ਕੱਟ। ਅੰਬਰੇਲਾ ਕੱਟ ਫਰੋਕ ਬਣਾ ਕੇ ਹਨਾ ਉਹਦੇ ਨਾਲ ਲੂਜ਼ ਫਿਟਡ ਜਿਹੜਾ ਪਲਾਜ਼ੋ ਬਣਾਇਆ ਜਾਂਦਾ। ਤੁਸੀਂ ਹਲਕਾ ਜਿਹਾ ਫਿੱਟ ਵੀ ਰੱਖ ਸਕਦੇ ਹੋ ਪਲਾਜ਼ੋ ਨੂੰ ਜੇ ਤੁਸੀਂ ਜ਼ਿਆਦਾ ਲੂਜ਼ ਨਹੀਂ ਪਸੰਦ ਕਰਦੇ ਹਨਾ। 10-12 ਇੰਚ ਦੀ ਮੂਹਰੀ ਸਹੀ ਰਹਿੰਦੀ ਹੈ ਬਿਲਕੁਲ। ਤੇ ਇਹ ਹੋ ਗਿਆ ਪੈਂਪਲਮ ਕੋਡ ਸੈੱਟ। ਇੱਕ ਆਉਂਦਾ ਬਈ ਕਾਫਤਾਨ। ਕਾਫਤਾਨ ਵਾਲਾ ਤੁਹਾਨੂੰ ਪਤਾ ਹੀ ਹੈ ਕਿ ਕਾਫਤਾਨ ਕਿਹੜਾ ਹੁੰਦਾ ਹੈ ਨਾ, ਜਿਹੜਾ ਇੱਥੋਂ ਬਿਲਕੁਲ ਖੁੱਲਾ ਜਿਹਾ ਹੁੰਦਾ, ਉਹਦੀਆਂ ਬਾਜ਼ੂ ਵੀ ਵਿੱਚ ਹੀ ਹੁੰਦੀਆਂ ਨੇ ਤੇ ਸਾਰਾ ਇੱਕੋ ਹੀ ਹੁੰਦਾ ਉਹ ਬਈ। ਤੇ ਉਹਦੇ ਇੱਥੇ ਥੋੜੀ ਜਿਹੀ ਸਟਿਚ ਲਾਈ ਹੁੰਦੀ ਹੈ, ਜਿਹਦੇ ਕਰਕੇ ਆਪਣੀ ਬਾਹਾਂ ਦਾ ਏਰੀਆ ਅਲੱਗ ਹੋ ਜਾਂਦਾ ਉਹਦੇ ਨਾਲੋਂ। ਤੇ ਬੱਚਿਆਂ ਦੇ ਪਾਇਆ ਉਹ ਸੋਹਣਾ ਲੱਗਦਾ, ਪਰ ਮੈਨੂੰ ਥੋੜਾ ਜਿਹਾ ਘੱਟ ਪਸੰਦ ਹੈ ਕਿ ਕਾਫਤਾਨ ਹਨਾ ਵੀ ਖੁੱਲਾ ਖੁੱਲਾ ਜਿਹਾ ਹੋਰ ਹੀ ਹੁੰਦਾ ਉਹ, ਝੋਲਾ ਜਿਹਾ ਇੱਕ ਤਰ੍ਹਾਂ ਦਾ। ਬਾਕੀ ਕਈ ਭੈਣਾਂ ਨੂੰ ਪਸੰਦ ਹੋਊਗਾ ਹਨਾ। ਤੇ ਬਾਕੀ ਜਿਹੜਾ ਆਪਾਂ ਬਣਾਇਆ ਇਹ ਸ਼ਰਟ ਨਾਲ ਹੈ ਵੀਰੇ, ਇੱਕ ਤਰ੍ਹਾਂ ਦੀ ਸ਼ਰਟ ਬਣਾਈ ਹੈ ਆਪਾਂ, ਉਹਨੂੰ ਲੌਂਗ ਰੱਖਿਆ ਹੈਗਾ ਗੋਡਿਆਂ ਤੱਕ, ਗੋਡਿਆਂ ਤੋਂ ਥੋੜਾ ਜਿਹਾ ਉੱਚਾ ਹੈਗਾ ਤੇ ਬਹੁਤ ਸੋਹਣਾ ਕੋਡ ਸੈੱਟ ਬਣ ਕੇ ਰੈਡੀ ਹੋਇਆ। ਤੇ ਜੇ ਤੁਸੀਂ ਵੀ ਹਨਾ Trending ਦੇ ਵਿੱਚ ਰਹਿਣਾ ਹੈਗਾ, ਤੁਹਾਨੂੰ ਪਸੰਦ ਹੈ ਕਿ ਆਪਾਂ ਰਿਵਾਜ਼ ਦੇ ਅਕੋਰਡਿੰਗ ਚੱਲੀਏ ਹਨਾ, ਟ੍ਰੈਂਡ ਦੇ ਹਿਸਾਬ ਨਾਲ ਚੱਲੀਏ, ਤਾਂ ਇਸ ਵਾਰ ਤੁਸੀਂ ਕਾਟਨ ਦੇ ਜਿਹੜੇ ਸੂਟ ਲਓਗੇ ਉਹਨਾਂ ਦੇ ਵਿੱਚੋਂ ਇੱਕ ਦੋ ਨੇ ਜਿਹੜੇ ਕੋਡ ਸੈੱਟ ਜ਼ਰੂਰ ਬਣਵਾਉਣੇ ਨੇਗੇ ਤੇ ਸੋਹਣੇ ਲੱਗਦੇ ਨੇਗੇ। ਮੈਂ ਵੈਸੇ ਜੀਨਸ ਵਗੈਰਾ ਕੁਝ ਵੀ ਨਹੀਂ ਪਾਉਂਦੀ ਹੈਗੀ ਇਦਾਂ ਦਾ, ਤੇ ਪਰ ਮੈਨੂੰ ਕੋਡ ਸੈੱਟ ਦੇ ਵਿੱਚ ਇੰਟਰਸਟ ਪੈਦਾ ਹੋਇਆ ਕਿ ਹਾਂ ਮੈਂ ਪਾ ਕੇ ਦੇਖਾਂ ਕਿ ਕਿੱਦਾਂ ਦਾ ਲੱਗੂਗਾ, ਆਪਾਂ ਬਣਾ ਕੇ ਦੇਖੀਏ। ਜਿਹੜੇ ਮੀਸ਼ੋ ਤੇ ਆਉਂਦੇ ਨੇ ਹਨਾ, ਉਹ ਮੇਰੇ ਮਤਲਬ ਕਿ ਸਾਡੇ ਕਿਸੇ ਨੇ ਮੰਗਵਾਇਆ ਸੀਗਾ ਕੁੜੀ ਨੇ, ਤੇ ਉਹ ਨਾ ਉਹਦਾ ਪਲਾਜ਼ੋ ਸੀ ਜਿਹੜਾ ਉਹ ਬਿਲਕੁਲ ਸਹੀ ਨਹੀਂ ਸੀ, ਕੰਫਰਟੇਬਲ ਨਹੀਂ ਸੀਗਾ, ਉਹ ਬਹੁਤ ਜ਼ਿਆਦਾ ਟਾਈਟ ਸੀਗਾ ਤੇ ਜਿਹੜੀ ਉਹਦੀ ਝੋਲੀ ਦਾ ਏਰੀਆ ਸੀ ਉਹ ਬਿਲਕੁਲ ਛੋਟਾ ਰੱਖਿਆ ਹੋਇਆ ਸੀਗਾ, ਸੈਟਿੰਗ ਨਹੀਂ ਆਈ ਹੈਗੀ ਉਹਦੀ। ਤਾਂ ਫਿਰ ਮੈਂ ਘਰੇ ਟਰਾਈ ਕੀਤਾ ਤੇ ਬਹੁਤ ਵਧੀਆ ਜਿਹੜਾ ਕੋਡ ਸੈੱਟ ਆ ਬਣ ਕੇ ਰੈਡੀ ਹੋਇਆ। ਤੇ ਕਮੈਂਟ ਜ਼ਰੂਰ ਕਰਨਾ ਜਿਹੜੀਆਂ ਭੈਣਾਂ ਨੂੰ ਵੀਡੀਓ ਚਾਹੀਦੀ ਹੋਈ ਤਾਂ ਆਪਾਂ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਇਹਦੇ ਆਪਾਂ ਕਾਲਰ ਲਗਾਏ ਨੇਗੇ ਤੇ ਇਸ ਤਰ੍ਹਾਂ ਇਹਦੇ ਮੈਂ ਪ੍ਰੈਸ ਨਹੀਂ ਚੰਗੀ ਤਰ੍ਹਾਂ ਮਾਰੀ, ਆਹ ਚੀਜ਼ ਇਹਦੀ ਇਸ ਤਰ੍ਹਾਂ ਬਣੂਗੀ, ਇਹ ਆਏ ਜੇ ਹੋਈ ਜਾਂਦਾ ਇਹਦਾ ਆਹ ਕੰਨ ਜਾ। ਤੇ ਇਸ ਤਰ੍ਹਾਂ ਆਪਾਂ ਦਾ ਨੈਕ ਹੈ ਜਿਹੜਾ ਉਹ ਰੈਡੀ ਕੀਤਾ ਹੈਗਾ, ਠੀਕ ਹੈ। ਤੇ ਬਾਜ਼ੂ ਬਿਲਕੁਲ ਸਿੰਪਲ ਬਣਾਈਆਂ ਨੇਗੀਆਂ, ਸਿੰਪਲ ਬਟਨ ਲਾਏ ਨੇ ਬਿਲਕੁਲ ਬਈ, ਜਿਹੜੇ ਆਮ ਆਪਣੇ ਕੁੜਤਿਆਂ ਤੇ ਲੱਗਦੇ ਨੇ ਉਹੀ ਬਟਨ ਲਾਏ ਨੇ, ਕਿਉਂਕਿ ਮੈਂ ਇਹਨੂੰ ਘਰੇ ਹੀ ਵੀਅਰ ਕਰਨਾ ਹੈਗਾ। ਜਿਹੜਾ ਆਪਾਂ ਬਾਹਰ ਅੰਦਰ ਵਾਲਾ ਬਣਾਵਾਂਗੇ ਪੂਰਾ ਵਧੀਆ, ਉਹ ਆਪਾਂ ਕਿਸੇ ਵਧੀਆ ਕੱਪੜੇ ਦਾ ਜਿਵੇਂ ਕਾਟਨ ਕੈਮਰਿਕ ਹੋ ਗਿਆ ਹਨਾ, ਐਕਸਪੋਰਟ ਕਾਟਨ ਹੋ ਗਿਆ, ਉਹਦਾ ਆਪਾਂ ਤਿਆਰ ਕਰਾਂਗੇ।
ਉਮੀਦ ਕਰਦੀ ਹਾਂ ਕਿ ਅੱਜ ਦਾ ਵੀਡੀਓ ਤੁਹਾਨੂੰ ਵਧੀਆ ਲੱਗਿਆ ਹੋਊਗਾ, ਤੇ ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਨਿਊ ਨਿਊ ਡਰੈਸ ਆਪਾਂ ਬਣਾਉਂਦੇ ਰਹਿੰਦੇ ਹਾਂ, ਉਹਦੀ ਵੀਡੀਓਜ਼ ਅਪਲੋਡ ਕਰਦੇ ਰਹਿੰਦੇ ਹੈਗੇ ਹਨਾ, ਫੈਸ਼ਨ ਦੇ ਰਿਲੇਟਡ, ਬਿਊਟੀ, ਹੋਮ ਰੈਮੇਡੀ, ਜਿਵੇਂ ਕਿ ਸਕਿਨ ਕੇਅਰ ਹੋ ਗਈ, ਐਦਾਂ ਦੀ ਵੀਡੀਓ ਆਪਾਂ ਅਪਲੋਡ ਕਰਦੇ ਰਹਿੰਦੇ ਹੈਗੇ। ਸੋ ਜੇ ਵਧੀਆ ਲੱਗੀ ਹੋਈ ਤਾਂ ਕਮੈਂਟ ਵੀ ਜ਼ਰੂਰ ਕਰ ਦਿਓ ਇੱਕ ਸੋਹਣਾ ਜਿਹਾ। ਤੇ ਹੁਣ ਮਿਲਾਂਗੇ ਨੈਕਸਟ ਕਿਸੇ ਸੋਹਣੀ ਜੀ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।